ਆ ਰਿਹਾ, ਆ ਰਿਹਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪਿੰਡ ਘਰਾਚੋਂ ਤੋਂ ਫੰਡ ਇਕੱਠਾ ਕਰ ਰਹੇ ਨੇ। 2 ਮਿੰਟਾਂ ਵਾਸਤੇ ਪ੍ਰਧਾਨ ਜੀ ਤੋਂ ਪੁੱਛਾਂਗੇ। ਹਾਂ ਜੀ ਪ੍ਰਧਾਨ ਜੀ, ਅੱਜ ਕਿਸ ਕੰਮ ਲਈ ਲੱਗ ਰਹੇ ਹੋਗੇ? ਕਿਹੜਾ ਪਿੰਡ ਆ?
ਪਿੰਡ ਬਲਾਕ ਭਵਾਨੀਗੜ੍ਹ ਦਾ, ਜ਼ਿਲ੍ਹਾ ਸੰਗਰੂਰ ਦਾ, ਪਿੰਡ ਘਰਾਚੋਂ ਹੈ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸਾਰੀ ਇਕਾਈ ਇਕੱਠੀ ਹੋ ਕੇ ਫੰਡ ਇਕੱਠਾ ਕਰਨ ਲੱਗੀ ਹੋਈ ਹੈ। ਭਰਾਵੋ, ਇਹ ਫੰਡ ਹੈ ਜਿਹੜਾ, ਇਹਦੇ ਨਾਲ ਹੀ ਸਰਕਾਰਾਂ ਨਾਲ ਲੜਾਈਆਂ ਲੜੀਆਂ ਜਾਂਦੀਆਂ ਨੇ। ਪਿੰਡਾਂ ਨੂੰ ਵੱਧ ਤੋਂ ਵੱਧ ਬੇਨਤੀ ਹੈ, ਛੇਤੀ ਫੰਡ ਇਕੱਠਾ ਕਰਨ। ਜਿਹੜੀਆਂ ਗਾਹਾਂ ਲੜਾਈਆਂ ਸਰਕਾਰ ਨਾਲ ਲੜਨੀਆਂ ਨੇ, ਉਹ ਵੱਧ ਕੇ ਆ ਰਹੀਆਂ ਨੇ। ਲੜਾਈ ਜ਼ਮੀਨਾਂ ਨੂੰ ਬਚਾਉਣ ਦੀ ਆ, ਆਉਣ ਵਾਲੇ ਭਵਿੱਖ ਨੂੰ ਬਚਾਉਣ ਦੀ ਆ। ਸਾਰਾ ਕੁਝ ਸਰਕਾਰਾਂ ਨੇ ਦਾਅ ਤੇ ਲਾਤਾ, ਸਾਰਾ ਕੁਝ ਵੇਚਤਾ, ਉਹ ਸਾਰਾ ਕੁਝ ਆਪਾਂ ਵਾਪਸ ਕਰਾਉਣਾ, ਜਿਹੜਾ ਕੁਝ ਬਚਿਆ ਹੋਇਆ ਜਾਣੀ ਕਿ ਉਹ ਬਚਾਉਣਾ ਹੈ। ਇਹਦੀ ਲੜਾਈ ਹੈ ਜਿਹੜੀ ਵੱਡੇ ਪੱਧਰ ਤੇ ਫੰਡ ਨਾਲੇ ਲੜੀ ਜਾਣੀ ਹੈ। ਫੰਡ ਇਕੱਠਾ ਕਰੀਏ। ਅੱਜ ਘਰਾਚੋਂ ਦੀ ਜਿਹੜੀ ਸਮੁੱਚੀ ਸਾਰੀ ਇਕਾਈ ਹੈ, ਉਹ ਫੰਡ ਇਕੱਠਾ ਕਰਨ ਲੱਗੀ ਹੈ। ਅੱਜ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਫੰਡ ਇਕੱਠਾ ਕਰਨ ਲੱਗੇ ਹੋਏ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਰੇ ਪਿੰਡਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸਾਡੇ ਸੱਜਣਾਂ ਨੂੰ, ਲੋਕਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਫੰਡ ਦਿਓ।
ਠੀਕ ਹੈ।
ਇਸ ਫੰਡ ਨਾਲੇ ਤੁਹਾਡੀ ਲੜਾਈ ਹੈ ਜਿਹੜੀ ਉਹ ਲੜੀ ਜਾਣੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।